ਮੈਨੂੰ ਬਹੁਤ ਭੱਦੇ ਟੰਗ ਦੇ ਨਾਲ ਟਰੋਲ ਕੀਤਾ ਗਿਆ। ਪਰ ਇੱਕ ਵਿਅਕਤੀ ਮੁਖ ਸਰਦਾਰ ਰੈਨਾਲਾ ਉਹਨੂੰ ਮੇਰੇ ਖਿਲਾਫ ਵੱਖ-ਵੱਖ ਟੀਵੀ ਚੈਨਲਾਂ ਦੇ ਉੱਤੇ ਪੇਸ਼ ਕੀਤਾ ਗਿਆ। ਤੇ ਜਿਹੜੇ ਦੋਸ਼ ਉਸ ਵਿਅਕਤੀ ਨੇ ਮੇਰੇ ਤੇ ਲਾਏ ਮੈਂ ਉਹਨਾਂ ਦੋਸ਼ਾਂ ਦਾ ਖੁਲਾਸਾ ਅੱਜ ਪੰਜ ਪਿਆਰੇ ਸਹਿਬਾਨ ਤੇ ਸੰਗਤ ਦੀ ਹਾਜ਼ਰੀ 'ਚ ਤੱਕ ਸ਼੍ਰੀ ਦਮਦਮਾ ਸਾਹਿਬ ਦੇ ਸਥਾਨ ਤੋਂ ਆਪਣੇ ਸਾਧੂ ਗੁਰੂ ਨਾਲ ਸਾਂਝਾ ਕਰਨਾ ਚਾਹੁੰਦਾ। ਇਹ 2006 ਸੱਤਾ ਮਾਮਲਾ ਹੈ। ਮਨੇ ਪਹਿਲਾ ਦੋਸ਼ ਲਾਇਆ ਕਿ ਮੈਂ ਉਸ ਵਿਅਕਤੀ ਦਾ ਵਿਚੋਲਾ ਸੀ। ਸਤਿਗੁਰੂ ਜੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਆਪ ਜਾਣਦੇ ਹੋ। ਮੈਂ ਉਸ ਵਿਅਕਤੀ ਦਾ ਵਿਚੋਲਾ ਨਹੀਂ ਸੀ ਜੇ ਮੈਂ ਵਿਚੋਲਾ ਹੋਇਆ ਜਾਂ ਹੋਮਾ ਤਾਂ ਸਤਿਗੁਰੂ ਮਾਤੇਰੇ ਦਰ ਦਾ ਦੇਨਦਾਰ ਹੈ ਮੇਰੇ ਸਾਰੇ ਪਰਿਵਾਰ ਨੇ ਪੁੱਛਿਆ ਜਰੂਰ ਸੀ ਕਿ ਲੜਕਾ ਠੀਕ ਹੈ ਸੇ ਰਿਸ਼ਤਾ ਕਰਦੀ ਮੈਂ ਕਿ ਕਰ ਦਿਆਂ ਵਧੀਆ ਕਰ ਦੂ ਦੂਸਰਾ ਉਹਨੇ ਮੇਰੇ ਤੇ ਦੋਸ਼ ਲਾਇਆ ਕਿ ਮੈਂ ਪਹਿਲਾਂ ਵੀ ਬਹੁਤ ਕੰਪਲੀਟਾ ਕੀਤੀਆਂ ਸੀ ਮੈਂ ਸਤਿਗੁਰੂ ਜੀ ਆਪ ਜੀ ਦੀ ਸੰਗਤ ਵਿੱਚ ਦੱਸਣਾ ਚਾਹੁੰਨਾ 2007 ਦੇ ਵਿੱਚ ਉਸਨੇ ਇੱਕ ਕੰਪਲੀਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੀ ਸੀ ਸਾਡੇ ਕਿਸੇ ਰਿਸ਼ਤੇਦਾਰ ਦੀ ਚੁੱਕ ਜਾ ਕੇ ਤੇ ਉਸ ਦਰਖਾਸਤ ਦੇ ਉੱਤੇ ਫਲਾਈਂਗ ਪਿ ਭਾਗ ਨੇ ਪੜਤਾਲ ਕੀਤੀ ਸੀ ਸਾਡੇ ਕੁਆਟਰਾਂ ਦੇ ਵਿੱਚੋਂ ਪੁੱਛਿਆ ਗਿਆ ਸੀ ਸਾਡੇ ਆਂਡੋ ਗਵਾਂਡੋ ਪੁੱਛਿਆ ਗਿਆ ਸੀ ਸਟਾਫ ਨੂੰ ਪੁੱਛਿਆ ਗਿਆ ਸੀ ਉਸ ਫਲਾਈਂਗ ਵਾਪਾਗ ਨੇ ਕੀ ਰਿਪੋਰਟ ਦਿੱਤੀ ਕੀ ਨਹੀਂ ਦਿੱਤੀ ਮੈਨੂੰ ਨਹੀਂ ਪਤਾ ਪਰ ਮੈਨੂੰ ਕੋਈ ਚਿੱਠੀ ਪੱਤਰ ਨਹੀਂ ਆਇਆ 2015 ਦੇ ਵਿੱਚ ਮੈਂ ਬਤੌਰ ਗ੍ਰੰਤੀ ਸ੍ਰੀ ਹਰਮੰਦਰ ਸਾਹਿਬ ਜੀ ਦੀ ਇੰਟਰਵਿਊ ਦੇਣ ਗਿਆ। ਮੇਰੀ ਫਾਈਲ ਫਰੋਲੀ ਹੋਣੀ ਹੈ ਕਿਉਂਕਿ ਨਿਯਮ ਹੈ ਫਾਈਲ ਫਰੋਲੀ ਜਾਂਦੀ ਹੈ ਜਿਹਦੇ ਤੇ ਦੇ ਸੰਗੀਨ ਦੋਸ਼ ਹੋਣ ਉਹਨੂੰ ਇੰਟਰਵਿਊ ਲੈਣ ਲਈ ਬੁਲਾਇਆ ਜਾਂਦਾ। ਮੈਨੂੰ ਇੰਟਰਵਿਊ ਲਈ ਬੁਲਾਇਆ ਗਿਆ। 2017 ਦੇ ਵਿੱਚ ਮੈਨੂੰ ਤੱਕ ਸ੍ਰੀ ਦਮਦਮਾ ਸਾਹਿਬ ਦੀ ਸੇਵਾ ਸੌਂਪੀ। ਉਦੋਂ ਵੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਮੇਰੀ ਫਾਈਲ ਫਰੋਲੀ ਹੋਣੀ ਹੈ। ਜੇ ਫਲਾਈਂ ਪਪਾ ਨੇ ਮੈਨੂੰ ਝੂਠਾ ਸਾਬਤ ਕੀਤਾ ਹੋਇਆ ਜਾਂ ਕੀਤਾ ਹੁੰਦਾ ਤੇ ਉਹ ਜ਼ਰੂਰ ਉਹਨਾਂ ਦੀ ਨਜ਼ਰੀ ਪਿਆ ਹੋਣਾ ਮੈਨੂੰ ਤੱਕ ਸ੍ਰੀ ਦਮਦਮਾ ਸਾਹਿਬ ਦਾ ਜੱਥੇਦਾਰ ਨਿਯੁਕਤ ਨਹੀਂ ਸੀ ਕਰਨਾ ਜੇ ਮੇਰੀ ਫਾਈਲ ਦੇ ਵਿੱਚ ਕੋਈ ਦੋਸ਼ ਹੁੰਦਾ ਫਿਰ ਮੈਂ 2018 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਬਤੌਰ ਕਾਰਜਕਾਰੀ ਜੱਥੇਦਾਰ ਵਜੋਂ ਸੇਵਾ ਸੰਭਾਲੀ ਏ ਕੋਨੇ ਮੇਰੇ ਤੇ ਦੋਸ਼ ਲਾਇਆ ਕਿ ਮੈਂ ਸਰਕਾਰੀ ਦਰਬਾਰੀ ਆਪਣੀ ਪਹੁੰਚ ਦੇ ਨਾਲ ਜਿੰਨੀਆਂ ਉਹਨੇ ਮੇਰੇ ਖਿਲਾਫ ਸ਼ਿਕਾਇਤਾਂ ਕੀਤੀਆਂ ਉਹ ਸਾਰੀਆਂ ਰਕਵਾਈਆਂ ਮੈਂ ਮੁਕਸਰ ਸਾਹਿਬ ਹੈਡ ਗ੍ਰੰਥੀ ਸੀ ਕਥਾਵਾਚਕ ਸੀ ਔਰ ਸਤਗੁਰੂ ਜੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜਿਵੇਂ ਉਹਨੇ ਸ਼ਿਕਾਇਤਾਂ ਕੀਤੀਆਂ ਹੁੰਦੀਆਂ ਤਾਂ ਕੋਈ ਨਾ ਕੋਈ ਸਿਪਾਹੀ ਕੋਈ ਅਫਸਰ ਕੋਈ ਮੇਰੀ ਪੜਤਾਲ ਕਰਨ ਵਾਸਤੇ ਆਇਆ ਹੁੰਦਾ ਜਿੰਨਾ ਚਿਰ ਮੈਂ ਮੁਕਸਰ ਰਹਾ ਮੇਰੀ ਪੜਤਾਲ ਕਰਨ ਵਾਸਤੇ ਸਿਰਫ 2007 ਦੇ ਫ્લાਇੰਗ ਵਿਭਾਗ ਦੇ ਅਧਿਕਾਰੀਆਂ ਤੋਂ ਬਿਨਾ ਕੋਈ ਮੇਰੇ پاس ਨਹੀਂ ਪੁੱਜਿਆ ਔਰ ਨਾ ਹੀ ਮੈਂ ਕਿਸੇ ਨੂੰ ਫੋਨ ਕੀਤਾ ਹੈ ਜੇਕਰ ਮੇਰੇ ਖਿਲਾਫ ਸ਼ਿਕਾਇਤ ਹੀ ਕੋਈ ਨਹੀਂ ਗਈ ਤੇ ਮੈਂ ਫੋਨ ਕਿਨੂੰ ਕਰਨਾ ਸੀ ਨਰਕੌਣੀ ਕਿੱਥੇ ਸੀ ਨਾਲੇ ਮੇਰੇ ਉਸ ਵਕਤ ਹਾਸਤੀ ਕੀ ਸੀ ਕਿ ਉੱਚ ਪੱਧਰ ਤੇ ਜਾ ਕੇ ਮੈਂ ਉਹਦੀਆਂ ਦਿੱਤੀਆਂ ਦਰਖਾਸਤਾਂ ਨੂੰ ਰੋਕ ਸਕਦਾ ਤੀਜਾ ਉਹਨੇ ਮੇਰੇ ਤੇ ਦੋਸ਼ ਲਾਇਆ ਹੈ ਕਿ ਮੈਂ ਉਹਦਾ ਘਰ ਉਜਾੜਿਆ ਮੈਂ ਕੋਰਟ ਦੇ ਵਿੱਚ ਉਹਦੇ 10 ਸਾਲ ਮਾਮਲਾ ਚੱਲਿਆ ਮੈਂ ਕਿਤੇ ਕੋਰਟ ਦੇ ਵਿੱਚ ਆਪਣੇ ਸਾਰੇ ਪਰਿਵਾਰ ਦੇ ਨਾਲ ਨਹੀਂ ਗਿਆ ਉਹਦੇ ਖਿਲਾਫ ਮੈਂ ਉਹਦੇ ਖਿਲਾਫ ਕਿਤੇ ਕੋਈ ਗਵਾਹੀ ਨਹੀਂ ਦਿੱਤੀ ਕਿਤੇ ਕੋਈ ਦਰਖਾਸਤ ਨਹੀਂ ਦਿੱਤੀ ਨਾ ਉਹਨੇ ਮੇਰਾ ਨਾਮ ਲਿਆ ਕੋਰਟ ਦੇ ਵਿੱਚ ਕਿਤੇ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਦੇ ਰਹੇ ਉਹਦੇ ਤੇ ਮੁਕੱਦਮਾ ਦਰਜ ਹੋਇਆ ਹੈ ਦਰਜ ਹੋਇਆ ਮੁਕੱਦਮੇ ਕਾਰਨ ਉਹਨੂੰ ਨੌਕਰੀ ਤੋਂ ਹਟਾਇਆ ਗਿਆ ਕਿਸੇ ਅਫਸਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੈਂ ਉਹਦੇ ਖਿਲਾਫ ਕਿਸੇ ਨੂੰ ਕੋਈ ਗੱਲ ਕਹੀ ਹੋਵੇ ਆਪਣੇ ਸਾਰਿਆਂ ਦੇ ਹੱਕ ਦੇ ਵਿੱਚ ਸਤਿਗੁਰੂ ਮੈਂ ਤੇਰਾ ਦੇਨਦਾਰ ਮੈਂ 2017 ਦੇ ਵਿੱਚ ਸ਼੍ਰੀ ਮੁਖਸਰ ਸਾਹਿਬ ਛੱਡੇ ਆ। ਔਰ 2007 ਤੋਂ ਲੈ ਕੇ 17 ਸਾਲਾਂ ਦੇ ਵਿੱਚ 10 ਸਾਲਾਂ ਦੇ ਵਿੱਚ ਮੈਂ ਉਹਨੂੰ ਸਿਰਫ ਬਾਜ਼ਾਰ ਦੇ ਵਿੱਚ ਤਿੰਨ ਜਾਂ ਚਾਰ ਵਾਰ ਦੇਖਿਆ। ਤੇ 17 ਤੋਂ ਲੈ ਕੇ ਹੁਣ ਤੱਕ ਮੈਂ ਉਹਦੇ ਬਾਰੇ ਪਤਾ ਹੀ ਨਹੀਂ ਕੀਤਾ ਕਿ ਉਹ ਮਰਿਆ ਜਾਂ ਜਿਉਂਦਾ ਕਿੱਥੇ ਹੈ ਕਿੱਥੇ ਨਹੀਂ ਹੈ। ਔਰ ਸਭ ਤੋਂ ਵੱਡਾ ਦੋਸ਼ ਜਿਹੜਾ ਉਹਨੇ ਲਾਇਆ ਕਿ ਮੇਰੇ ਸਬੰਧ ਉਹਦੀ ਪਤਨੀ ਨਾਲ ਰਹੇ ਜਿਹੜੀ ਸਾਫ ਸੀ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਜਦੋਂ ਸਾਡੀ ਸ਼ਾਦੀ ਹੋਈ ਉਹ 8ਵੀਂ 9ਵੀਂ ਚ ਪਰਦੇ ਸੀ 12ਵੀਂ ਤੱਕ ਉਹਦੇ ਮਾਫੀਸ ਦੇ ਪੈਸੇ ਦਿੱਤੇ ਪੜਾਇਆ ਹੁਣ ਆਪਣੀ ਬੇਟੀ ਸਮਝ ਕੇ ਉਹਦੇ ਵਿਆਹ ਦੇ ਵਿੱਚ ਖਰਚਾ ਕੀਤਾ ਔਰ ਮੈਂ ਤਾਂਕ ਸਹਬ ਜੀ ਇਸ ਫਸਿਲ ਤੋਂ ਪੰਜ ਬਾਰੀ ਸਹਬਾਂ ਦੀ ਹਾਜ਼ਰੀ ਚ ਔਰ ਸੁਮੱਚੀ ਸੰਗਤ ਦੇ ਵਿੱਚ ਆਪਣੇ ਸਤਿਗੁਰੂ ਸਾਹਿਬ ਦੀ ਹਜ਼ੂਰੀ ਚ ਇਹ ਗੱਲ ਕਹਿਣਾ ਹੈ ਕਿ ਜਿਹੜਾ ਮੈਨੂੰ ਇਹ ਦੋਸ਼ ਲਾਇਆ ਕਿ ਮੇਰੀ ਪਤਨੀ ਦੇ ਨਾਲ ਨਜਾਇਜ਼ ਸਬੰਧ ਹੈ ਜੇ ਉਸ ਲੜਕੀ ਸਤਿੰਦਰਪਾਲ ਕੌਰ ਦੇ ਨਾਲ ਮੇਰੇ ਸਬੰਧ ਹੋਣ ਨਜਾਇਜ਼ ਸਬੰਧ ਹੋਣ ਜਿਸਮਾਨੀ ਸਬੰਧ ਹੋਣ 1999 ਦੇ ਵਿੱਚ ਮੇਰੀ ਸ਼ਾਦੀ ਹੋਈ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਤਾਂ ਮੈਂ ਮੇਰੇ ਪਰਿਵਾਰ ਸਾਹਿਤ ਅਸੀਂ ਕਰ ਕੋਝੇ ਜਿਹੜਾ ਨੇ ਝੂਠਾ ਦੋਸ਼ ਲਾਇਆ ਤੇ ਨਹੀਂ ਹੈ ਸਤਿਗੁਰੂ ਮੈਂ ਇੱਕ ਅਰਦਾਸ ਤੇ ਰਿਹਾ ਕਿ ਕਰਦਾ ਕਿ ਜਿੰਨਾ ਲੋਕਾਂ ਨੇ ਉਹਨੂੰ ਲੈ ਕੇ ਆਂਦਾ ਕੈਮਰੇ ਅਮੁਰੇ ਉਹਨਾਂ ਨੂੰ ਜ਼ਰੂਰ ਨੰਗੀਆਂ ਕਰੀ ਜਿਹੜੇ ਉਹਨੂੰ ਲਈ ਫਿਰਦੇ ਨੇ ਕਿ ਬਹੁਤ ਚੰਗਾ ਸੀ ਹੇ ਸਤਿਗੁਰੂ ਉਹਨਾਂ ਦੀਆਂ ਤੀਆਂ ਨੂੰ ਪੈਣਾ ਨੂੰ ਉਹਦੇ ਹਰਗਾ ਚੰਗਾ ਕਰ ਆਲਾ ਮਿਲੇ ਜੋ ਸਾਡੀ ਬੱਚੀ ਦੇ ਨਾਲ ਉਹ ਕਰਦਾ ਰਿਹਾ ਜੁਰਮ ਕਰਦਾ ਰਿਹਾ ੱੱਕਾ ਕਰਦਾ ਰਿਹਾ ਗਰਭ ਕੀ ਦੇ ਪੇਟ ਦੇ ਵਿੱਚ ਲੱਤਾਂ ਮਾਰਦਾ ਰਿਹਾ ਆਪਣੇ ਮਲ ਦੇ ਨਾਲ ਕੱਪੜੇ ਲਿਬੜ ਕੇ ਤੇ ਉਹਨੂੰ ਧੋਣ ਵਾਸਤੇ ਮਜਬੂਰ ਕਰਦਾ ਰਿਹਾ ਮੈਂ ਅੱਜ ਆਪ ਸਭ ਸੰਗਤ ਦੀ ਹਾਜ਼ਰੀ ਦੇ ਵਿੱਚ ਦੱਸਦੇ ਔਰ ਜਿਹੜੇ ਮੈਂ ਗੁਨਾਹ ਕੀਤੇ ਮੈਂ ਉਹ ਵੀ ਦੱਸਦਾ ਅੱਜ ਮੈਂ ਕਿਹੜੇ ਗੁਨਾਹ ਕੀਤੇ ਪਹਿਲਾ ਗੁਨਾਹ ਮੈਂ ਕੀਤਾ ਹੈ ਕਿ ਉਹਦੀਆਂ ਬੱਚੀਆਂ ਨੂੰ ਮੈਂ ਭਾਂਡੇ ਮਾਣਨ ਵਾਸਤੇ ਮਜਬੂਰ ਨਹੀਂ ਹੋਣ ਦਿੱਤਾ ਅਨਾਥ ਆਸ਼ਰਮ ਜਾਣ ਵਾਸਤੇ ਮੈਂ ਉਹਨਾਂ ਨੂੰ ਮਜਬੂਰ ਨਹੀਂ ਹੋਣ ਦਿੱਤਾ ਉਹਨਾਂ ਨੂੰ ਆਪਣੀਆਂ ਧੀਆ ਬਣਾ ਕੇ ਪੜਾਇਆ ਅੱਜ ਪੜ ਰਹੀਆਂ ਨੇ ਇੱਕ ਵਿਦੇਸ਼ ਪੜਦੀ ਹੈ ਇੱਕ ਇੱਥੇ ਪੜਦੀ ਹੈ ਚੰਗੀ ਯੂਨੀਵਰਸਿਟੀ ਦੇ ਵਿੱਚ ਪੜਦੀ ਹੈ ਵਿਦੇਸ਼ ਦੇ ਵਿੱਚ ਦੂਜਾ ਜਿਹੜਾ ਮੈਂ ਗੁਨਾਹ ਕੀਤਾ ਹੈ ਉਹ ਮੈਂ 2 ਦਸੰਬਰ ਨੂੰ ਪੰਜ ਸਿੰਘ ਸਹਿਬਾਨ ਨੇ ਜਿਹੜਾ ਫੈਸਲਾ ਕੀਤਾ ਉਹਦੇ ਵਿੱਚ ਸ਼ਾਮਲ ਹੋਇਆ ਤੇ ਤੀਜਾ ਜਿਹੜਾ ਗੁਨਾਹ ਕੀਤਾ ਹੈ ਉਹ 2 ਦਸੰਬਰ ਦੇ ਫੈਸਲੇ ਤੋਂ ਬਾਅਦ ਜਦੋਂ ਮੇਰੇ ਤੱਕ ਅਪਰੋਚ ਹੋਈ ਹੈ ਤੇ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਕਹੇ ਹੈ ਕਿ 2 ਦਸੰਬਰ ਨੂੰ ਹੋਏ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਮੈਂ ਕਿਸੇ ਵੀ ਪੰਜ ਸਿੰਘ ਸਹਿਬਾਨ ਦੀ ਮੀਟਿੰਗ 'ਚ ਸ਼ਾਮਲ ਹੋ ਕੇ ਆਪਾਂ ਦਾ ਪਾਗੀ ਨਹੀਂ ਬਣੂਗਾ ਇਹ ਮੇਰੇ ਗੁਨਾਹ ਨੇ ਜਿਨ੍ਹਾਂ ਗੁਨਾਹਾਂ ਦੀ ਸਜ਼ਾ ਮੈਨੂੰ ਬਜ਼ਾਰਾਂ ਦੇ ਵਿੱਚ ਮੇਰੇ ਪਰਿਵਾਰ ਨੂੰ ਸੋਸ਼ਲ ਮੀਡੀਆ ਦੇ ਉੱਤੇ ਸੜਕਾਂ ਦੇ ਉੱਤੇ ਜਗਾ ਜਗਾ ਪ੍ਰਚਾਰ ਕੇ ਜਿਹੜਾ ਹੈ ਉਹ ਨੰਗਾ ਕਰਨ ਦਾ ਜਿਹੜਾ ਯਤਨ ਕੀਤਾ ਗਿਆ ਕਰਦਾਰਕੁਸ਼ੀ ਜਿਹੜੀ ਮੇਰੀ ਕੀਤੀ ਗਈ ਹੈ ਔਰ ਆਖਰ ਦੇ ਵਿੱਚ ਮੈਂ ਫੇਰ ਕਹਿੰਨਾ ਹੈ ਕਿ ਜੇ ਉਸ ਲੜਕੀ ਨਾਲ ਮੇਰੇ ਜਸਮਾਨੀ ਮੇਰੇ ਸਰੀਰਕ ਨਜ਼ਾਇਜ਼ ਬੰਦ ਹੋਏ ਸਤਿਗੁਰੂ ਮੈਨੂੰ ਕਰਕ ਕਰੀ ਮੈਂ ਪੰਜ ਪਿਆਰੇ ਸਹਿਬਾਨ ਦੀ ਹਾਜ਼ਰੀ ਚ ਕਹਿੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੰਗਮਾ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਤੇ ਅਕਸ਼ਰੀ ਦਮਦਮਾ ਸਾਹਿਬ ਦੇ ਪੰਜ ਪੈਰੀ ਸਹਿਬਾਨ ਦੀ ਮੌਜੂਦਗੀ ਦੇ ਵਿੱਚ ਔਰ ਸੰਗਤ ਦੀ ਹਾਜ਼ਰੀ ਦੇ ਵਿੱਚ ਮੈਂ ਕੁਝ ਗੱਲਾਂ ਆਪਣੇ ਸਤਿਗੁਰੂ ਨਾਲ ਸਾਂਝੀਆਂ ਕਰਨਾ ਚਾਹੁੰਦਾ ਆਪ ਜਾਣਦੇ ਹੋ ਕਿ 2 ਦਸੰਬਰ ਨੂੰ ਸਰੀਆ ਕਾਲ ਤੱਕ ਸਹਿਬ ਦੀ ਫਸੀਲ ਤੋਂ ਭਾਨ ਸਿੰਘ ਸਹਿਬਾਨ ਨੇ ਜਿਨ੍ਹਾਂ ਦੇ ਵਿੱਚ ਮੈਂ ਵੀ ਸ਼ਾਮਲ ਸੀ ਇੱਕ ਫੈਸਲਾ ਕੀਤਾ ਉਸ ਤੋਂ ਬਾਅਦ ਇੱਕ ਵਿਸ਼ੇਸ਼ ਟੋਲੇ ਵੱਲੋਂ ਮੈਨੂੰ ਬਹੁਤ ਭੱਦੇ ਟੰਗ ਦੇ ਨਾਲ ਟਰੋਲ ਕੀਤਾ ਗਿਆ ਔਰ ਇੱਕ ਵਿਅਕਤੀ ਮੁਖ ਸਰਦਾਰ ਰੈਨਾਲਾ ਉਹਨੂੰ ਮੇਰੇ ਖਿਲਾਫ ਵੱਖ-ਵੱਖ ਟੀਵੀ ਚੈਨਲਾਂ ਦੇ ਉੱਤੇ ਪੇਸ਼ ਕੀਤਾ ਗਿਆ ਤੇ ਜਿਹੜੇ ਦੋਸ਼ ਉਸ ਵਿਅਕਤੀ ਨੇ ਮੇਰੇ ਤੇ ਲਾਏ ਮੈਂ ਉਹਨਾਂ ਦੋਸ਼ਾਂ ਦਾ ਖੁਲਾਸਾ ਅੱਜ ਪੰਜ ਪਿਆਰੇ ਸਹਿਬਾਨ ਤੇ ਸੰਗਤ ਦੀ ਹਾਜ਼ਰੀ ਚ ਤੱਕ શ્રી ਕੰਧਮਾ ਸਾਹਿਬ ਦੇ ਸਥਾਨ ਤੋਂ ਆਪਣੇ ਸਾਧੂ ਗੁਰੂ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ ਇਹ 2006 ਸੱਤਾ ਮਾਮਲਾ ਹੈ। ਉਹਨੇ ਪਹਿਲਾ ਦੋਸ਼ ਲਾਇਆ ਕਿ ਮੈਂ ਉਸ ਵਿਅਕਤੀ ਦਾ ਵਿਚੋਲਾ ਸੀ। ਸਤਿਗੁਰੂ ਜੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਆਪ ਜਾਣਦੇ ਹੋ ਕਿ ਮੈਂ ਉਸ ਵਿਅਕਤੀ ਦਾ ਵਿਚੋਲਾ ਨਹੀਂ ਸੀ। ਜੇ ਮੈਂ ਵਿਚੋਲਾ ਹੋਇਆ ਜਾਂ ਹੋਮਾ ਤਾਂ ਸਤਿਗੁਰੂ ਮੈਂ ਤੇਰੇ ਦਰ ਦਾ ਦੇਨਦਾਰ ਮੇਰੇ ਸਾਰੇ ਪਰਿਵਾਰ ਨੇ ਪੁੱਛਿਆ ਜ਼ਰੂਰ ਸੀ ਕਿ ਲड़का ਠੀਕ ਹੈ ਸਿ ਰਿਸ਼ਤਾ ਕਰਦੀ ਮੈਂ ਕਹਿਆ ਕਰ ਦਵਾਂ ਵਧੀਆ लड़का ਦੂਸਰਾ ਉਹਨੇ ਮੇਰੇ ਤੇ ਦੋਸ਼ ਲਾਇਆ ਕਿ ਮੈਂ ਪਹਿਲਾਂ ਵੀ ਬਹੁਤ ਕੰਪਲੀਟਾਂ ਕੀਤੀਆਂ ਸੀ ਮੈਂ ਸਤਿਗੁਰੂ ਜੀ ਆਪ ਜੀ ਦੀ ਸੰਗਤ ਵਿੱਚ ਦੱਸਣਾ ਚਾਹੁੰਨਾ ਹੈ ਕਿ 2007 ਦੇ ਵਿੱਚ ਉਸਨੇ ਇੱਕ ਕੰਪਲੀਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੀ ਸੀ ਸਾਡੇ ਕਿਸੇ ਰਿਸ਼ਤੇਦਾਰ ਦੀ ਚੁੱਕ ਜਾ ਕੇ ਤੇ ਉਸ ਦਰਖਾਸਤ ਦੇ ਉੱਤੇ ਫਲਾਈਂਗ ਵਿਭਾਗ ਨੇ ਪੜਤਾਲ ਕੀਤੀ ਸੀ ਸਾਡੇ ਕੁਆਟਰਾਂ ਦੇ ਵਿੱਚੋਂ ਪੁੱਛਿਆ ਗਿਆ ਸੀ ਸਾਡੇ ਆਂਡੋ ਗਵਾਂਡੂ ਪੁੱਛਿਆ ਗਿਆ ਸੀ ਸਟਾਫ ਨੂੰ ਪੁੱਛਿਆ ਗਿਆ ਸੀ ਉਸ ਫਲਾਈਂਗ ਵਿਭਾਗ ਨੇ ਕੀ ਰਿਪੋਰਟ ਦਿੱਤੀ ਕੀ ਨਹੀਂ ਦਿੱਤੀ ਮੈਨੂੰ ਨਹੀਂ ਪਤਾ ਪਰ ਮੈਨੂੰ ਕੋਈ ਚਿੱਠੀ ਪੱਤਰ ਨਹੀਂ ਆਇਆ 2015 ਦੇ ਵਿੱਚ ਮੈਂ ਬਤੌਰ ਗੰਤੀ ਸ਼੍ਰੀ ਹਰਮੰਦਰ ਸਾਹਿਬ ਜੀ ਦੀਨ ਟੂ ਦੇਣ ਗਿਆ ਮੇਰੀ ਫਾਈਲ ਫਰੋਲੀ ਹੋਣੀ ਹੈ ਕਿਉਂਕਿ ਨਿਯਮ ਹੈ ਫਾਈਲ ਫਰੋਲੀ ਜਾਂਦੀ ਹੈ ਜਿਹਦੇ ਤੇ ਦੇ ਸੰਗੀਨ ਦੋਸ਼ ਹੋਣ ਉਹਨੂੰ ਇੰਟਰਵਿਊ ਲੈਣ ਲਈ ਬੁਲਾਇਆ ਜਾਂਦਾ ਮੈਨੂੰ ਇੰਟਰਵਿਊ ਲਈ ਬੁਲਾਇਆ ਗਿਆ 2017 ਦੇ ਵਿੱਚ ਮੈਨੂੰ ਤਖਸ਼ੀਰ ਦਮਦਮਾ ਸਾਹਿਬ ਦੀ ਸੇਵਾ ਸੌਂਪੀ ਉਦੋਂ ਵੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਮੇਰੀ ਫਾਈਲ ਫਰੋਲੀ ਹੋਣੀ ਹੈ ਜੇ ਫਲਾਈਂਗ ਪਪਾ ਨੇ ਮੈਨੂੰ ਝੂਠਾ ਸਾਬਤ ਕੀਤਾ ਹੋਇਆ ਜਾਂ ਕੀਤਾ ਹੁੰਦਾ ਤੇ ਉਹ ਜ਼ਰੂਰ ਉਹਨਾਂ ਦੀ ਨਜ਼ਰੀ ਪਿਆ ਹੋਣਾ ਮੈਨੂੰ ਤਖਸ਼ੀਰ ਦਮਦਮਾ ਸਾਹਿਬ ਦਾ ਜ਼ਹਤਿਹਦਾਰ ਨਿਯੁਕਤ ਨਹੀਂ ਸੀ ਕਰਨਾ ਜੇ ਮੇਰੀ ਫਾਈਲ ਦੇ ਵਿੱਚੋ ਦੋਸ਼ ਹੁੰਦੇ ਤਾਂ ਫਿਰ ਮੈਂ 2018 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਬਤੌਰ ਕਾਰਜਕਾਰੀ ਜਥੇਦਾਰ ਵਜੋਂ ਸੇਵਾ ਸੰਭਾਲੀ। ਇੱਕੋ ਨੇ ਮੇਰੇ 'ਤੇ ਦੋਸ਼ ਲਾਇਆ ਕਿ ਮੈਂ ਸਰਕਾਰੀ ਦਰਬਾਰੇ ਆਪਣੀ ਪਹੁੰਚ ਦੇ ਨਾਲ ਜਿੰਨੀਆਂ ਉਹਨੇ ਮੇਰੇ ਖਿਲਾਫ ਸ਼ਿਕਾਇਤਾਂ ਕੀਤੀਆਂ ਉਹ ਸਾਰੀਆਂ ਰਕਵਾਈਆਂ। ਮੈਂ ਮੁਖਸਰ ਸਾਹਿਬ ਹੈੱਡ ਗ੍ਰੰਥੀ ਸੀ, ਕਥਾਵਾਚਕ ਸੀ। ਔਰ ਸਤਿਗੁਰੂ ਜੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਨਾ ਹੈ ਕਿ ਜੇ ਉਹਨੇ ਸ਼ਿਕਾਇਤਾਂ ਕੀਤੀਆਂ ਹੁੰਦੀਆਂ ਤਾਂ ਕੋਈ ਨਾ ਕੋਈ ਸਿਪਾਹੀ ਕੋਈ ਅਫਸਰ ਕੋਈ ਮੇਰੀ ਪੜਤਾਲ ਕਰਨ ਵਾਸਤੇ ਆਇਆ ਹੁੰਦਾ ਜਿੰਨਾ ਚਿਰ ਮੈਂ ਮੁਕਸਰ ਰਿਹਾ ਮੇਰੀ ਪੜਤਾਲ ਕਰਨ ਵਾਸਤੇ ਸਿਰਫ 2007 ਦੇ ਫਲਾਈਂਗ ਵਿਭਾਗ ਦੇ ਅਧਿਕਾਰੀਆਂ ਤੋਂ ਬਿਨਾ ਕੋਈ ਮੇਰੇ ਪਾਸ ਨਹੀਂ ਪੁੱਜਿਆ ਔਰ ਨਾ ਹੀ ਮੈਂ ਕਿਸੇ ਨੂੰ ਫੋਨ ਕੀਤਾ ਹੈ ਜੇ ਮੇਰੇ ਖਿਲਾਫ ਸ਼ਿਕਾਇਤ ਹੀ ਕੋਈ ਨਹੀਂ ਗਈ ਤੇ ਮੈਂ ਫੋਨ ਕਿਨੂੰ ਕਰਨਾਸ ਮਰਕੌਣੀ ਕਿਥੇ ਸੀ ਨਾਲੇ ਮੇਰੇ ਉਸ ਵਕਤ ਹਾਸਤੀ ਕੀ ਸੀ ਕਿ ਉੱਚ ਪੱਧਰ ਤੇ ਜਾ ਕੇ ਮੈਂ ਉਹਦੀਆਂ ਦਿੱਤੀਆਂ ਦਰਖਾਸਤਾਂ ਨੂੰ ਰੋਕ ਸਕਦਾ ਤੀਜਾ ਉਹਨੇ ਮੇਰੇ ਤੇ ਦੋਸ਼ ਲਾਇਆ ਹੈ ਕਿ ਮੈਂ ਉਹਦਾ ਘਰ ਉਜਾੜਿਆ ਮੈਂ ਕੋਰਟ ਦੇ ਵਿੱਚ ਉਹਦੇ 10 ਸਾਲ ਮਾਮਲਾ ਚੱਲਿਆ ਮੈਂ ਕਿਤੇ ਕੋਰਟ ਦੇ ਵਿੱਚ ਆਪਣੇ ਸਾਰੇ ਪਰਿਵਾਰ ਦੇ ਨਾਲ ਨਿਗਿਆ ਉਹਦੇ ਖਿਲਾਫ ਮੈਂ ਉਹਦੇ ਖਿਲਾਫ ਕਿਤੇ ਕੋਈ ਗਵਾਹੀ ਨਹੀਂ ਦਿੱਤੀ ਕਿਤੇ ਕੋਈ ਦਰਖਾਸਤ ਨਹੀਂ ਦਿੱਤੀ ਨਾ ਉਹਨੇ ਮੇਰਾ ਨਾਮ ਲਿਆ ਕੋਰਟ ਦੇ ਵਿੱਚ ਕਿਤੇ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਦੇ ਰਹੇ ਉਹਤੇ ਮਕਦਮਾ ਦਰਜ ਹੋਇਆ ਹੈ ਦਰਜ ਹੋਇਆ ਮਕਦਮੇ ਕਾਰਨ ਉਹਨੂੰ ਨੌਕਰੀ ਤੋਂ ਹਟਾਇਆ ਗਿਆ ਕਿਸੇ ਅਫਸਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੈਂ ਉਹਦੇ ਖਿਲਾਫ ਕਿਸੇ ਨੂੰ ਕੋਈ ਗੱਲ ਕਹੀ ਹੋਵੇ ਆਪਣੇ ਸਾਰਿਆਂ ਦੇ ਹੱਕ ਦੇ ਵਿੱਚ ਸਤਿਗੁਰੂ ਮੈਂ ਤੇਰਾ ਦੇਨਦਾਰ ਹਾਂ ਮੈਂ 2017 ਦੇ ਵਿੱਚ ਸ਼੍ਰੀ ਮੁਖਸਰ ਸਾਹਿਬ ਛੱਡੇ ਆ। ਔਰ 2007 ਤੋਂ ਲੈ ਕੇ 17 ਸਾਲਾਂ ਦੇ ਵਿੱਚ 10 ਸਾਲਾਂ ਦੇ ਵਿੱਚ ਮੈਂ ਉਹਨੂੰ ਸਿਰਫ ਬਾਜ਼ਾਰ ਦੇ ਵਿੱਚ ਤਿੰਨ ਜਾਂ ਚਾਰ ਵਾਰ ਦੇਖਿਆ। ਤੇ 17 ਤੋਂ ਲੈ ਕੇ ਹੁਣ ਤੱਕ ਮੈਂ ਉਹਦੇ ਬਾਰੇ ਪਤਾ ਹੀ ਨਹੀਂ ਕੀਤਾ ਕਿ ਉਹ ਮਰਿਆ ਜਾਂ ਜਿਉਂਦਾ ਕਿੱਥੇ ਹੈ ਕਿੱਥੇ ਨਹੀਂ ਹੈ। ਔਰ ਸਭ ਤੋਂ ਵੱਡਾ ਦੋਸ਼ ਜਿਹੜਾ ਉਹਨੇ ਲਾਇਆ ਕਿ ਮੇਰੇ ਸਬੰਧ ਉਹਦੀ ਪਤਨੀ ਨਾਲ ਰਹੇ ਜਿਹੜੀ ਸਾਥਕ ਸੀ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਜਦੋਂ ਸਾਡੀ ਸ਼ਾਦੀ ਹੋਈ 8ਵੀਂ 9ਵੀਂ ਚ ਪਰਦੇਸੀ 12ਵੀਂ ਤੱਕ ਉਹਦੇ ਮੈਂ ਫੀਸ ਤੇ ਪੈਸੇ ਦਿੱਤੇ ਪੜਾਇਆ ਉਹਨੇ ਆਪਣੀ ਬੇਟੀ ਸਮਝ ਕੇ ਉਹਦੇ ਵਿਆਹ ਦੇ ਵਿੱਚ ਖਰਚਾ ਕੀਤਾ ਔਰ ਮੈਂ ਤੱਕ ਸਾਹਿਬ ਜੀ ਇਸ ਫਸਿਲ ਤੋਂ ਪੰਜ ਬਾਰੀ ਸਹਿਬਾਨ ਦੀ ਹਾਜ਼ਰੀ ਚ ਔਰ ਸੁਮੱਚੀ ਸੰਗਤ ਦੇ ਵਿੱਚ ਆਪਣੇ ਸਤਿਗੁਰੂ ਸਾਹਿਬ ਦੀ ਹਜ਼ੂਰੀ ਚ ਇਹ ਗੱਲ ਕਹਿਣਾ ਜਿਹੜਾ ਉਹਨੇ ਮੇਰੇ ਤੇ ਦੋਸ਼ ਲਾਇਆ ਕਿ ਮੇਰੀ ਪਤਨੀ ਦੇ ਨਾਲ ਨਜਾਇਜ਼ ਸੰਬੰਧ ਹੈ ਜੇ ਉਹਸ ਲੜਕੀ ਸਤਿੰਦਰਪਾਲ ਕੌਰ ਦੇ ਨਾਲ ਮੇਰੇ ਸੰਬੰਧ ਹੋਣ ਨਜਾਇਜ਼ ਸੰਬੰਧ ਹੋਣ ਜਿਸਮਾਨੀ ਸੰਬੰਧ ਹੋਣ 1999 ਦੇ ਵਿੱਚ ਮੇਰੀ ਸ਼ਾਦੀ ਹੋਈ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਤਾਂ ਮੈਂ ਮੇਰੇ ਪਰਿਵਾਰ ਸਾਹਿਤ ਅਸੀਂ ਕਰ ਕੋਈਏ ਜਿਹੜਾ ਉਹਨੇ ਝੂਠਾ ਦੋਸ਼ ਲਾਇਆ ਤੇ ਨਹੀਂ ਹੇ ਸਤਿਗੁਰੂ ਮੈਂ ਇੱਕ ਅਰਦਾਸ ਤੇ ਰਿਹਾ ਕਿ ਕਰਦਾ कि ਜਿੰਨਾ ਲੋਕਾਂ ਨੇ ਉਹਨੂੰ ਲੈ ਕੇ ਆਂਦਾ ਕੈਮਰੇ ਅਮੂਰੇ ਉਹਨਾਂ ਨੂੰ ਜ਼ਰੂਰ ਨੰਗਿਆ ਕਰੀ ਜਿਹੜੇ ਉਹਨੂੰ ਲਈ ਫਿਰਦੇ ਨੇ ਕਿ ਬਹੁਤ ਚੰਗਾ ਸੀ ਹੇ ਸਤਿਗੁਰੂ ਉਹਨਾਂ ਦੀਆਂ ਤਿਆਂ ਨੂੰ ਪੈਣਾ ਨੂੰ ਉਹਦੇ ਹਰਗਾ ਚੰਗਾ ਘਰ ਆਲਾ ਮਿਲੇ ਜੋ ਸਾਡੀ ਬੱਚੀ ਦੇ ਨਾਲ ਉਹ ਕਰਦਾ ਰਿਹਾ ਜੁਰਮ ਕਰਦਾ ਰਿਹਾ ਤੱਕਾ ਕਰਦਾ ਰਿਹਾ ਗਰਭਤੀ ਦੇ ਪੇਟ ਦੇ ਵਿੱਚ ਲੱਤਾਂ ਮਾਰਦਾ ਰਿਹਾ ਆਪਣੇ ਮਲ ਦੇ ਨਾਲ ਕੱਪੜੇ ਲਿਬੜ ਕੇ ਤੇ ਉਹਨੂੰ ਧੋਣ ਵਾਸਤੇ ਮਜਬੂਰ ਕਰਦਾ ਰਿਹਾ ਮੈਂ ਅੱਜ ਆਪ ਸਭ ਸੰਗਤ ਦੀ ਹਾਜ਼ਰੀ ਦੇ ਵਿੱਚ ਦਾਸ ਔਰ ਜਿਹੜੇ ਮੈਂ ਗੁਨਾਹ ਕੀਤੇ ਮੈਂ ਉਹ ਵੀ ਦੱਸਦਾ ਅੱਜ ਮੈਂ ਕਿਹੜੇ ਗੁਨਾਹ ਕੀਤੇ ਪਹਿਲਾ ਗੁਨਾਹ ਮੈਂ ਕੀਤਾ ਹੈ ਕਿ ਉਹਦੀਆਂ ਬੱਚੀਆਂ ਨੂੰ ਮੈਂ ਭਾਂਡੇ ਮਾਂਜਣ ਵਾਸਤੇ ਮਜਬੂਰ ਨਹੀਂ ਹੋਂ ਦਿੱਤਾ ਅनाथ ਆਸ਼ਰਮ ਜਾਣ ਵਾਸਤੇ ਮੈਂ ਉਹਨਾਂ ਨੂੰ ਮਜਬੂਰ ਨਹੀਂ ਹੋਂ ਦਿੱਤਾ ਉਹਨਾਂ ਨੂੰ ਆਪਣੀਆਂ ਧੀਆਂ ਬਣਾ ਕੇ ਪੜਾਇਆ ਅੱਜ ਪੜ ਰਹੀਆਂ ਨੇ ਇੱਕ ਵਿਦੇਸ਼ ਪੜਦੀ ਹੈ ਇੱਕ ਇੱਥੇ ਪੜਦੀ ਹੈ ਚੰਗੀ ਯੂਨੀਵਰਸਿਟੀ ਦੇ ਵਿੱਚ ਪੜਦੀ ਹੈ ਵਿਦੇਸ਼ ਦੇ ਵਿੱਚ ਦੂਜਾ ਜਿਹੜਾ ਮੈਂ ਗੁਨਾਹ ਕੀਤਾ ਉਹ ਮੈਂ 2 ਦਸੰਬਰ ਨੂੰ ਪੰਜ ਸਿੰਘ ਸਾਹਬਾਨ ਨੇ ਜਿਹੜਾ ਫੈਸਲਾ ਕੀਤਾ ਉਹਦੇ ਵਿੱਚ ਸ਼ਾਮਲ ਹੋਉਂਦਾ ਹੈ ਤੇ ਤੀਜਾ ਜਿਹੜਾ ਗੁਨਾਹ ਕੀਤਾ ਹੈ ਉਹ 2 ਦਸੰਬਰ ਦੇ ਫੈਸਲੇ ਤੋਂ ਬਾਅਦ ਜਦੋਂ ਮੇਰੇ ਤੱਕ ਅਪਰੋਚ ਹੋਈ ਹੈ ਤੇ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਕਹੇ ਹੈ ਕਿ 2 ਦਸੰਬਰ ਨੂੰ ਹੋਏ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਮੈਂ ਕਿਸੇ ਵੀ ਪੰਜ ਸਿੰਘ ਸਾਹਬਾਨ ਦੀ ਮੀਟਿੰਗ 'ਚ ਸ਼ਾਮਲ ਹੋ ਕੇ ਆਪਾਂ ਦਾ ਪਾਗੀ ਨਹੀਂ ਬਣੂਗਾ ਇਹ ਮੇਰੇ ਗੁਨਾਹ ਨਹੀਂ ਜਿਹਨਾਂ ਗੁਨਾਹਾਂ ਦੀ ਸਜ਼ਾ ਮੈਨੂੰ ਬਾਜ਼ਾਰਾਂ ਦੇ ਵਿੱਚ ਮੇਰੇ ਪਰਿਵਾਰ ਨੂੰ ਸੋਸ਼ਲ ਮੀਡੀਆ ਦੇ ਉੱਤੇ ਸੜਕਾਂ ਦੇ ਉੱਤੇ ਜਗਾ ਜਗਾ ਪ੍ਰਚਾਰ ਕੇ ਜਿਹੜਾ ਹੈ ਉਹ ਨੰਗਾ ਕਰਨ ਦਾ ਜਿਹੜਾ ਯਤਨ ਕੀਤਾ ਗਿਆ ਕਰਦਾਰਕੁਸ਼ੀ ਜਿਹੜੀ ਮੇਰੀ ਕੀਤੀ ਗਈ ਹੈ ਔਰ ਆਖਰ ਦੇ ਵਿੱਚ ਮੈਂ ਫੇਰ ਕਹਣਾ ਕਿ ਜੇ ਉਸ ਲੜਕੀ ਨਾਲ ਮੇਰੇ ਜਸਮਾਨੀ ਮੇਰੇ ਸਰੀਰਕ ਨਿਰਾਇਤ ਬੰਦ ਹੋਏ ਸਤਿਗੁਰੂ ਮੈਨੂੰ ਕਰਕ ਕਰੀ ਮੈਂ ਪੰਜ ਪਿਆਰੇ ਸਹਿਬਾਨ ਦੀ ਹਾਜ਼ਰੀ ਚ ਕਹਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੰਦਮਾ ਸਾਹਿਬ ਦੇ ਪਾਵਨ ਪਵਿੱਤਰ ਅਸਥਾਨ ਤੇ ਅਕਸ਼ਰੀ ਦਮਦਮਾ ਸਾਹਿਬ ਦੇ ਪੰਜ ਪੈਰੇ ਸਹਿਬਾਨ ਦੀ ਮੌਜੂਦਗੀ ਦੇ ਵਿੱਚ ਔਰ ਸੰਗਤ ਦੀ ਹਾਜ਼ਰੀ ਦੇ ਵਿੱਚ ਮੈਂ ਕੁਝ ਗੱਲਾਂ ਆਪਣੇ ਸਤਿਗੁਰੂ ਨਾਲ ਸਾਂਝੀਆਂ ਕਰਨਾ ਚਾਹੁੰਦਾ ਆਪ ਜਾਣਦੇ ਹੋ ਕਿ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰ ਸਿੰਘ ਸਹਿਬਾਨ ਨੇ ਜਿਨ੍ਹਾਂ ਦੇ ਵਿੱਚ ਮੈਂ ਵੀ ਸ਼ਾਮਲ ਸੀ ਇੱਕ ਫੈਸਲਾ ਕੀਤਾ ਉਸ ਤੋਂ ਬਾਅਦ ਇੱਕ ਵਿਸ਼ੇਸ਼ ਟੋਲੇ ਵੱਲੋਂ ਮੈਨੂੰ ਬਹੁਤ ਭੱਦੇ ਟੰਗ ਦੇ ਨਾਲ ਟਰੋਲ ਕੀਤਾ ਗਿਆ ਪਰ ਇੱਕ ਵਿਅਕਤੀ ਮੁਖ ਸਰਦਾਰ ਰਣਾਲਾ ਉਨੂੰ ਮੇਰੇ ਖਿਲਾਫ ਵੱਖ-ਵੱਖ ਟੀਵੀ ਚੈਨਲਾਂ ਦੇ ਉੱਤੇ ਪੇਸ਼ ਕੀਤਾ ਗਿਆ ਤੇ ਜਿਹੜੇ ਦੋਸ਼ ਉਸ ਵਿਅਕਤੀ ਨੇ ਮੇਰੇ ਤੇ ਲਾਏ ਮੈਂ ਉਹਨਾਂ ਦੋਸ਼ਾਂ ਦਾ ਖੁਲਾਸਾ ਅੱਜ ਪੰਜ ਪਿਆਰੇ ਸਹਿਬਾਨ ਤੇ ਸੰਗਤ ਦੀ ਹਾਜ਼ਰੀ 'ਚ ਤੱਕ ਸ੍ਰੀ ਗੰਦਮਾ ਸਾਹਿਬ ਦੇ ਸਥਾਨ ਤੋਂ ਆਪਣੇ ਸਤਿਗੁਰੂ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ ਇਹ 2006 ਸੱਤਾ ਮਾਮਲਾ ਹੈ ਮਨੇ ਪਹਿਲਾ ਦੋਸ਼ ਲਾਇਆ ਕਿ ਮੈਂ ਉਸ ਵਿਅਕਤੀ ਦਾ ਵਿਚੋਲਾ ਸੀ ਸਤਿਗੁਰੂ ਜੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਆਪ ਜਾਣਦੇ ਹੋ ਕਿ ਮੈਂ ਉਸ ਵਿਅਕਤੀ ਦਾ ਵਿਚੋਲਾ ਨਹੀਂ ਸੀ ਜੇ ਮੈਂ ਵਿਚੋਲਾ ਹੋਇਆ ਜਾਂ ਹੋਮਾ ਤਾਂ ਸਤਿਗੁਰੂ ਮਾ ਤੇਰੇ ਦਰ ਦਾ ਦੇਨਦਾਰ मेरे सहुरे परिवार ने पूछा जरूर लड़का ठीक है रिश्ता कर दी मैं क्या कर जा बढ़िया लड़का है दूसरा उन्हें मेरे दोष लाया कि मैं पहला भी बहुत कंपलेटा से थी थी। मैं सतगुरु जी आप जी की संगत में दसना चाहना कि 2007